ਪੰਜਾਬ ਸਰਕਾਰ ਨੇ ਮੁਲਾਜ਼ਮਾਂ ਲਈ 3 ਅਹਿਮ ਫੈਸਲੇ ਕੀਤੇ ਨੇ। ਪਹਿਲੇ ਫੈਸਲੇ ਵਿੱਚ ਚਾਈਲਡ ਕੇਅਰ ਲੀਵ ਜਿਹੜੀ ਪਹਿਲੋਂ ਕੇਵਲ ਮਹਿਲਾ ਮੁਲਾਜ਼ਮ ਨੂੰ ਮਿਲਦੀ ਸੀ, ਹੁਣ ਉਹ ਪੁਰਸ਼ ਮੁਲਾਜ਼ਮ ਨੂੰ ਵੀ ਚਾਈਲਡ ਕੇਅਰ ਲੀਵ ਦੇਣ ਦਾ ਹੱਕ ਸਰਕਾਰ ਨੇ ਦੇ ਦਿੱਤਾ ਹੈ। ਔਰ ਇਸ ਸੰਬੰਧ ਵਿੱਚ ਇੱਕ ਹੋਰ ਅਹਿਮ ਫੈਸਲਾ ਕੀਤਾ। ਪਹਿਲੋਂ ਕੋਈ ਮੁਲਾਜ਼ਮ ਕੇਵਲ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ, ਭਾਵ ਨਾਬਾਲਗਾਂ ਦੇ ਮਾਮਲੇ ਵਿੱਚ ਚਾਈਲਡ ਕੇਅਰ ਲੀਵ ਲੈ ਸਕਦਾ ਸੀ, ਪਰ ਹੁਣ 18 ਸਾਲ ਤੋਂ ਉੱਪਰਲੀ ਉਮਰ ਦੇ ਬੱਚਿਆਂ ਲਈ ਵੀ ਚਾਈਲਡ ਕੇਅਰ ਲੀਵ ਮਿਲੇਗੀ। ਇਹ ਪੰਜਾਬ ਸਰਕਾਰ ਨੇ ਰਿਕਮੈਂਡੇਸ਼ਨ ਜਿਹੜੀ ਕੀਤੀ ਹੈ ਚਾਈਲਡ ਕੇਅਰ ਲੀਵ ਦੇ ਮਾਮਲੇ ਵਿੱਚ, ਇਹਦੇ ਵਿੱਚ ਇਹ ਗੱਲ ਕਹੀ ਹੈ ਵੀ ਪਹਿਲੋਂ ਕੇਵਲ ਮਹਿਲਾ ਮੁਲਾਜ਼ਮ ਨੂੰ ਹੀ ਜਿਹੜੀ ਚਾਈਲਡ ਕੇਅਰ ਲੀਵ ਮਿਲਦੀ ਸੀ, ਪਰ ਹੁਣ ਉਹ ਮੇਲ ਮੁਲਾਜ਼ਮ ਜਿਨ੍ਹਾਂ ਦੀਆਂ ਪਤਨੀਆਂ ਦਾ ਦੇਹਾਂਤ ਹੋ ਗਿਆ, ਉਹ ਮੇਲ ਮੁਲਾਜ਼ਮ ਜਿਨ੍ਹਾਂ ਦੇ ਆਪਣੀ ਪਤਨੀ ਨਾਲ ਤਲਾਕ ਹੋ ਗਏ ਨੇ, ਉਹ ਵੀ ਹੁਣ ਚਾਈਲਡ ਕੇਅਰ ਲੀਵ ਲੈ ਸਕਣਗੇ। ਭਾਵ ਜਿਹੜੇ ਇਕੱਲੇ ਪੁਰਸ਼ ਮੁਲਾਜ਼ਮ ਨੇ, ਹੁਣ ਉਹ ਵੀ ਚਾਈਲਡ ਕੇਅਰ ਲੀਵ ਲੈ ਸਕਣਗੇ। ਉਹ ਦੂਸਰਾ ਜਿਹੜਾ ਫੈਸਲਾ ਕੀਤਾ ਉਹ ਇਹ ਹੈ ਵੀ ਪਹਿਲੋਂ ਨਾਬਾਲਗ, ਭਾਵ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮੁੱਖ ਰੱਖ ਕੇ ਹੀ ਜਿਹੜੇ ਮੁਲਾਜ਼ਮ ਸੀ, ਜਿਹੜੀ ਫੀਮੇਲ ਮੁਲਾਜ਼ਮ ਸੀ ਜਾਂ ਮਾਂ ਕਹਿ ਲਈਏ ਬੱਚੇ ਦੀ, ਉਹਨੂੰ ਚਾਈਲਡ ਕੇਅਰ ਲੀਵ ਦਿੱਤੀ ਜਾਂਦੀ ਸੀ। ਪਰ ਹੁਣ ਇਹ ਗੱਲ ਕਹੀ ਹੈ ਵੀ ਜੇ ਕੋਈ ਕਿਸੇ ਮੁਲਾਜ਼ਮ ਦਾ ਦਿਵਿਆਂਗ ਬੱਚਾ 40% ਜਿਹੜਾ ਦਿਵਿਆਂਗ ਹੈ, ਭਾਵੇਂ ਉਹ 18 ਸਾਲ ਤੋਂ ਵੱਧ ਉਮਰ ਦਾ ਹੈ, ਉਸ ਆਧਾਰ ਤੇ ਵੀ ਮੁਲਾਜ਼ਮਾਂ ਨੂੰ ਚਾਈਲਡ ਕੇਅਰ ਲੀਵ ਮਿਲੇਗੀ। ਔਰ ਇੱਕ ਵੱਡਾ ਜਿਹੜਾ ਫੈਸਲਾ ਇਹੀ ਕੀਤਾ ਵੀ ਪਹਿਲੋਂ ਕੇਵਲ ਇਹ ਚਾਈਲਡ ਕੇਅਰ ਲੀਵ ਨਿਯਮਾਂ ਮੁਤਾਬਕ ਕੇਵਲ ਫੀਮੇਲ ਮੁਲਾਜ਼ਮ ਨੂੰ ਹੀ ਮਿਲਦੀ ਸੀ, ਪਰ ਹੁਣ ਜਿਹੜਾ ਫੈਸਲਾ ਕੀਤਾ ਉਹਦੇ ਨਾਲ ਇਕੱਲੇ ਪੁਰਸ਼ ਮੁਲਾਜ਼ਮ ਨੂੰ ਵੀ ਇਹ ਲੀਵ ਮਿਲੇਗੀ। ਇਹਦੀ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਹੋਣਾ ਨੇ ਦਿੱਤੀ ਹੈ। ਔਰ ਇੱਕ ਹੋਰ ਜੋ ਫੈਸਲਾ ਪੰਜਾਬ ਸਰਕਾਰ ਨੇ ਕੀਤਾ, ਉਹ ਦਰਜਾ 4 ਮੁਲਾਜ਼ਮਾਂ, ਜਿਹਨੂੰ ਕਹਿੰਦੇ ਆ ਗਰੁੱਪ ਡੀ ਦੇ ਮੁਲਾਜ਼ਮ, ਉਹਨਾਂ ਲਈ ਕੀਤਾ। ਦਰਜਾ 4 ਮੁਲਾਜ਼ਮਾਂ ਲਈ ਪੰਜਾਬ ਸਰਕਾਰ ਨੇ 9700 ਰੁਪਇਆ ਬਿਨਾਂ ਵਿਆਜ ਕਣਕ ਖਰੀਦਣ ਦਾ ਜਿਹੜਾ ਕਰਜ਼ਾ ਦੇਣ ਦਾ ਜਿਹੜਾ ਐਲਾਨ ਕੀਤਾ, ਫੈਸਲਾ ਲਿਆ। ਪਹਿਲੋਂ 9100 ਰੁਪਏ ਜਿਹੜਾ ਬਿਨਾਂ ਵਿਆਜ ਕਰਜ਼ਾ ਕਣਕ ਲਈ ਦਰਜਾ 4 ਮੁਲਾਜ਼ਮਾਂ ਨੂੰ ਦਿੱਤਾ ਜਾਂਦਾ ਸੀ, ਪਰ ਹੁਣ ਇਹ ਕਰਜ਼ਾ ਜਿਹੜਾ 9700 ਰੁਪਏ ਮਿਲੇਗਾ। ਔਰ ਇਹ ਗੱਲ ਵੀ ਸਰਕਾਰ ਨੇ ਦੱਸੀ ਆ ਵੀ ਪਿਛਲੇ 3 ਸਾਲਾਂ ਦੌਰਾਨ ਦਰਜਾ 4 ਮੁਲਾਜ਼ਮਾਂ ਨੂੰ ਜਿਹੜਾ ਬਿਨਾਂ ਵਿਆਜ ਕਣਕ ਖਰੀਦਣ ਲਈ ਕਰਜ਼ਾ ਹਰ ਸਾਲ ਦਿੱਤਾ ਜਾਂਦਾ ਹੈ, ਉਹਦੇ ਵਿੱਚ ਉਹਦੀ ਰਾਸ਼ੀ 'ਚ ਸਰਕਾਰ ਨੇ 21.25% ਜਿਹੜਾ ਵਾਧਾ ਕੀਤਾ। ਔਰ ਇਹ ਗੱਲ ਕਹੀ ਗਈ ਹੈ ਵੀ ਇਸ ਰਾਸ਼ੀ ਨਾਲ ਦਰਜਾ 4 ਮੁਲਾਜ਼ਮ 4 ਕੁਇੰਟਲ ਕਣਕ ਖਰੀਦ ਸਕਣਗੇ। ਔਰ ਨਾਲ ਇਹ ਵੀ ਸਪਸ਼ਟ ਕਰ ਦਿੱਤਾ ਵੀ ਜਿਹੜਾ ਇਹ ਕਰਜ਼ਾ, ਇਹਦੀ ਵਸੂਲੀ ਜਿਹੜੀ ਹੈ, ਪਹਿਲੀ ਕਿਸ਼ਤ ਜੂਨ 2025 ਵਿੱਚ ਕੱਟਣੀ ਸ਼ੁਰੂ ਕਰ ਦਿੱਤੀ ਜਾਵੇਗੀ ਤਨਖਾਹ ਵਿੱਚੋਂ, ਔਰ 8 ਬਰਾਬਰ ਕਿਸ਼ਤਾਂ ਵਿੱਚ ਜਿਹੜਾ ਇਹ ਕਰਜ਼ਾ ਆ, ਇਹ ਰਿਕਵਰ ਕੀਤਾ ਜਾਵੇਗਾ ਮੁਲਾਜ਼ਮਾਂ ਤੋਂ।